ਧੰਨ ਧੰਨ ਮਾਤਾ ਗੁਜਰ ਕੌਰ ਜੀ ਨੇ ਐਸੀ ਸਿੱਖਿਆ ਦਿੱਤੀ, ਵਜ਼ੀਰ ਖਾਨ ਦੀ ਕਚਹਿਰੀ ਵਿੱਚ ਵੀ ਨਹੀਂ ਹਿੱਲੇ ਐਸੇ ਬੱਚੇ ਮੇਰੇ ਕਲਗੀਧਰ ਪਾਤਸ਼ਾਹ ਜੀ। ਤੇ ਕੱਲ੍ਹ ਨੂੰ ਪਹੁੰਚੋ, ਤੁਹਾਨੂੰ ਦੱਸਣਾ ਵੀ ਸੰਸਾਰ ਤੇ ਬੀੜਾਂ ਕਿੰਨੀਆਂ ਨੇ, ਕਿਹਨੇ ਕਿਹਨੇ ਲਿਖੀਆਂ ਨੇ, ਕਿਸ ਬੀੜ ਨੂੰ ਅਸੀਂ ਮੱਥਾ ਟੇਕਦੇ ਹਾਂ। ਕੱਲ੍ਹ ਨੂੰ ਪ੍ਰਚਾਰ ਕਰਾਂਗੇ। ਜਿੰਨੇ ਜੋਗੇ ਹਾਂ ਤੁਹਾਡੀ ਸੇਵਾ ਕਰਦੇ ਹਾਂ। ਆਓ ਹੁਣ ਇੱਕ ਸ਼ਬਦ ਦੀ ਹਾਜ਼ਰੀ ਤੇ ਸੰਗਤ ਪਹੁੰਚਣ ਸਾਰੀ ਤੇ ਪ੍ਰਚਾਰਕ ਪਹੁੰਚਣ ਵਾਲੇ, ਮੈਂ ਉਹਨਾਂ ਤੱਕ ਇੱਕ ਸ਼ਬਦ ਪੜ੍ਹਨਾ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਅਵਗਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਥੋਪੈ ਸੁਆਮੀ, ਮਾਣਸ ਕੀ ਗਤਿ ਏਹ। ਆਇਓ ਸੁਣਨ। ਆ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ, ਕੀ ਕਹਿ ਰਹੇ ਨੇ? ਜਿਨ੍ਹਾਂ ਦਾ ਜਨਮ ਮਨਾ ਰਹੇ ਹਾਂ, ਕੀ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਤੁਹਾਨੂੰ, ਮੈਨੂੰ, ਸਾਨੂੰ, ਸਾਰਿਆਂ ਨੂੰ? ਕੀ ਕਹਿ ਰਹੇ ਨੇ? ਤਵੱਜੋ ਦੇ ਕੇ ਸੁਣਨਾ ਮੇਰੀਆਂ ਭੈਣਾਂ, ਸੁਰਤੀ ਕਿਸੇ ਪਾਸੇ ਹੋਰ ਨਾ ਚਲੀ ਜਾਵੇ, ਬੈਠੇ ਕੀਰਤਨ ਚ ਕਿਤੇ ਹੋਰ ਹੀ ਨਾ ਆਪਦੀਆਂ ਨਾ ਗੱਲਾਂ ਕਰੀ ਜਾਵੇ। ਕੀ ਕਹਿ ਰਹੇ ਨੇ ਗੁਰੂ ਗ੍ਰੰਥ ਸਾਹਿਬ? ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰੇ ਲੱਗੇ ਅੰਨ ਲਾਲਚੇ, ਬਿਰਥਾ ਜਨਮ ਪਰਾਇਆ। ਹੁਣ ਸਮਝ ਲਓ, ਸਮਾਂ ਐਸਾ, ਬਾਣੀ ਤੋਂ ਆਪਾਂ ਵਾਂਝੇ ਰਹਿ ਗਏ ਹਾਂ ਸਾਰੇ। ਆ ਧੰਨ ਭਾਗ ਨੇ ਤੁਸੀਂ, ਮੇਰੀਆਂ ਧੀਆਂ, ਮੇਰੇ ਭੈਣ, ਮੇਰੇ ਭਰਾ ਬੈਠੇ ਹੋ। ਤੇ ਨਹੀਂ ਤਾਂ ਗੁਰੂ ਨਾਲੋਂ ਬਹੁਤ ਜ਼ਿਆਦਾ ਟੁੱਟ ਗਏ ਨੇ ਸੰਸਾਰ ਦੇ ਲੋਕ, ਸਿੱਖੀ ਵੀ ਖਤਮ ਹੁੰਦੀ ਜਾਂਦੀ ਹੈ। ਕਰਨੀ ਆਪਾਂ, ਹੋਰ ਨਹੀਂ ਕਰਨੀ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਗੁਰੂ ਦੇ ਆਖੇ ਨਾ ਲੱਗੇ, ਜੋ ਗੁਰ ਕਹੇ ਸੋਈ ਭਲ ਮਾਨੋ। ਜੇ ਗੁਰੂ ਦੀ ਗੱਲ ਭਲ ਮੰਨ ਕੇ ਨਾ ਚੱਲੇ, ਫਿਰ ਤਾਂ ਸਿੱਖੀ ਖਤਮ ਹੈ। ਆਓ ਫਿਰ ਇੱਕ ਸ਼ਬਦ ਪੜ੍ਹ ਲਈਏ। ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ। ਆਠ ਪਹਿਰ ਪ੍ਰਭ ਜਾਣੋ ਰੇ, ਐਸੀ ਪ੍ਰੀਤ ਕਰੋ।
ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਨਾਮ ਮੇਰੇ, ਐਸੀ ਪ੍ਰੀਤ ਕਰੋ। ਮਨ ਮੈਂ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਜੀ ਹਰ ਗੁਣ ਗਾਮ। ਮਨ ਮੈਂ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਜੀ ਹਰ ਗੁਣ ਗਾਮ। ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ। ਕਹੋ ਨਾਨਕ ਜਾ ਕੈ ਨਿਰਮਲ ਭਾਗ, ਕਹੋ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਨੀ ਤਾ ਕਾ ਚਿਮਨ ਲਾਗ, ਹਰ ਚਰਨੀ ਤਾ ਕਾ ਚਿਮਨ ਲਾਗ। ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ। ਕਿਹੋ ਜਿਹੀ ਪ੍ਰੀਤ? ਨਾ ਤਾਂ ਰਾਏਕੋਟੋਂ ਪ੍ਰੀਤ ਮਿਲਣੀ ਹੈ, ਨਾ ਲੁਧਿਆਣੇ। ਭਾਵੇਂ ਜਗਰਾਉਂ ਦੀ ਸਾਰੀਆਂ ਦੁਕਾਨਾਂ ਤੇ ਭਾਲ ਲੈ, ਪ੍ਰੀਤ ਨਹੀਂ ਮਿਲਣੀ। ਕਰੀਏ ਕਿਹੋ ਜਿਹੀ? ਅਵਲ ਅੱਲਾ ਨੂਰ ਹੈ ਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਐਸੀ ਪ੍ਰੀਤ ਕਰੋ।
ਲੋਕਾ ਬਰਨ ਨ ਭੂਲੋ ਪਾਈ, ਖਲਕ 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 ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਐਸੀ ਪ੍ਰੀਤ ਕਰੋ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰ, ਐਸੀ ਪ੍ਰੀਤ ਕਰੋ ਮਨ ਮੇ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਐਸੀ ਪ੍ਰੀਤ ਕਰੋ ਮਨ ਮੇਰੇ। ਮਾਨਸ ਕੀ, ਮਾਨਸ ਕੀ ਜਾਤ ਸਭ ਏਕ ਹੈ ਪਛਾਨਬੋ, ਐਸੀ ਪ੍ਰੀਤ ਕਰੋ ਮਨ ਮੇ। ਸਭ ਮੈਂ ਸਾਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਹੁਕਮ ਪਛਾਨ ਸੋ ਏਕੋ ਜਾਣੇ, ਬੰਦਾ ਕਹੀਐ ਸੋਈ। ਗੁਰਬਾਣੀ ਕਹਿੰਦੀ ਉਹ ਬੰਦਾ ਹੈ, ਉਹ ਸਿੱਖ ਹੈ ਜਿਹੜਾ ਦੂਜੇ ਨੂੰ ਵੀ ਆਪਣੇ ਵਰਗਾ ਸਮਝਦਾ। ਜੇ ਨਫ਼ਰਤ ਹੀ ਕਰਦਾ, ਕਿਸੇ ਸ਼ਾਇਰ ਨੇ ਲਿਖਿਆ ਕਿ खुदा उनको सलामत रखे जो मुझ पे नफरत करते हैं। प्यार नहीं तो ਅੱਗ, ਪਿਆਰ ਨਹੀਂ ਤਾਂ ਨਫ਼ਰਤ ਹੀ ਸਹੀ, ਅੱਗ ਵਿੱਚ तो ਜਲਦੇ ਆ, ਅਗਨੀ ਦੇ ਵਿੱਚ ਜਲੀ ਜਾਂਦਾ ਮਨੁੱਖ। ਇਹਨੂੰ ਜਾਣਨਾ ਜਿਹੜੀ ਗੁਰਬਾਣੀ ਹੈ ਨਾ, ਅੰਦਰ ਚਾਨਣ ਕਰਦੀ ਹੈ। ਆਹ ਲਾਈਟਾਂ ਤਾਂ ਜਗ ਪਈਆਂ ਤੇ ਤੁਹਾਡੇ ਆਖੇ ਲੱਗਦੀਆਂ। ਤੁਸੀਂ ਲੱਗੋ ਨਾ ਗੁਰਬਾਣੀ ਦੇ ਆਖੇ, ਜਦੋਂ ਤੁਸੀਂ ਲੱਗਣਾ ਸ਼ੁਰੂ ਕਰ ਲਿਆ, ਤੁਹਾਡੇ ਅੰਦਰ ਚਾਨਣ ਹੋ ਜਾਣਾ। ਐਸਾ ਬਲਬ ਜਗੇਗਾ, ਰੱਬ ਦਿਸ ਪੈਣਾ। ਰੱਬ ਕਿਤੇ ਦੂਰ ਨਹੀਂ ਹੈ। ਐਵੇਂ ਨਾ ਦੂਰ ਕਹੋ ਵੀ ਨੇੜੇ ਨਹੀਂ, ਉਹ ਤਾਂ ਨੇੜੇ ਬੈਠਾ ਹੈ। ਹਾਥ ਪੈ ਨੇੜੇ ਹੈ, ਉਹਦਾ ਬਹੁਤ ਨੇੜੇ ਹੈ। ਪਾਣੀ ਮੈਂ ਮੁਖ ਦੇਖਿਆ ਥਾ, ਨਾਮੇ ਕੋ ਸੁਆਮੀ ਪਛਾਨਿਆ। ਕਿਸੇ ਸ਼ੀਸ਼ੇ ਵਿੱਚ ਦੇਖੋ ਤੁਸੀਂ, ਆਪਣਾ ਮੂੰਹ ਦੇਖੋ, ਉਹੀ ਰੱਬ ਦਾ ਰੂਪ ਹੈ। ਬੜੀ ਕਿਸੇ ਨੇ ਸ਼ਾਇਰ ਨੇ ਗੱਲ ਲਿਖੀ ਹੈ ਕਿ ਉਦੋਂ किसकी इबादत करते थे जब दीन ईमान कुरान ना था। ਪੜ੍ਹੇ ਲਿਖੇ ਹੋਣਗੇ, ਜਦੋਂ ਸੁਣੋਗੇ ਨਾ ਪਤਾ ਲੱਗਦਾ ਹੈ। ਉਦੋਂ किसकी इबादत करते थे जब दीन ईमान कुरान ना था, ना तारे थे ना धरती थी, ना तारे थे ना धरती थी, दया दृष्टि का नाम निशान ना था, ना उर्दू ਸੀ ना फारसी ਸੀ, संस्कृत का नाम निशान था, ना निशान ना था। ਕਲੂ ਕਾਲ ਸੀ ਇੱਕ, ਅੰਧੇਰਾ ਅੰਧੇਰਾ ਸੀ ਇੱਕ, ਹੋਇਆ ਪੈਦਾ ਇਨਸਾਨ ਥਾ। ਐਸਾ ਪੈਦਾ ਹੋਇਆ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਨਣ ਕਰਕੇ ਰੱਖਤਾ। ਗੁਰਬਾਣੀ ਇਸ ਜਗ ਮੈਂ ਚਾਨਣ, ਹੋਰ ਕਿਹੋ ਜਿਹਾ ਚਾਨਣ ਭਾਲਦੇ ਹੋ? ਪਰ ਇਹਦੇ ਵੱਲ ਨੂੰ ਮਨ ਲਾਉਣਾ ਪਵੇਗਾ। ਮੇਰੇ ਯਾਦ ਆ ਗਈ ਵੀ ਮਨ ਦੀ ਇੱਕ ਕਹਾਣੀ, ਵੀ ਮਨ ਜੋੜਨ ਲਈ ਇੱਕ ਗੱਲ ਕਹੀ ਹੈ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕੀਰਤਨ ਇਸ ਕਥਾ ਕਰਦੇ।
ਕਰਦੇ ਇੱਕ ਦਿਨ ਆਰਾਮ ਕਰਨ ਚਲੇ ਗਏ। ਇੱਕ ਸੁਥਰਾ ਆਇਆ, ਉਹਨੇ ਮੱਥਾ ਟੇਕਿਆ ਤੇ ਕੀਰਤਨ ਕਰਦੇ ਸੀ ਜਿਹੜੇ ਤੇ ਸੰਗਤਾਂ ਸੁਣਦੀਆਂ ਸੀ ਨਾ, ਪਤਾ ਨਹੀਂ ਕੀ ਬੋਲਿਆ ਇੱਕ ਸੁਥਰਾ। ਸਾਰਿਆਂ ਨੂੰ ਦੇਖ ਕੇ ਕਹਿੰਦਾ, ਫਿੱਟੇ। ਉਹ ਭਾਈ ਜਿਹੜੇ ਕੀਰਤਨ ਕਰਨ ਵਾਲੇ ਸੀ ਤੇ ਕੀਰਤਨ ਸੁਣਨ ਵਾਲੇ ਭਾਈ ਨਿਕਲੇ, ਸੀ ਤਕੜਾ ਹੋ ਗਿਆ, ਵਾਹਵਾ ਜੁਰਮਾਨਾ ਸੀ, ਭੱਜ ਗਿਆ। ਫਿਰ ਮਤਾ ਪਕਾ ਲਿਆ ਸੰਗਤ ਨੇ ਤੇ ਕੀਰਤਨ ਕਰਨ ਵਾਲਿਆਂ ਨੇ ਤੇ ਹੋਰ ਕੀ ਕਹਿੰਦੇ ਆ, ਸਰੋਤੇ ਸੱਜਣਾਂ ਨੇ ਵੀ ਅੱਜ ਇਹ ਸਾਨੂੰ ਫਿੱਟੇ ਮੂੰਹ ਕਹਿ ਕੇ ਗਿਆ ਨਾ, ਆਪਾਂ ਇਹਦੇ ਤੇ ਤਕੜਾ ਸੋਧਾ ਲਾਉਣਾ। ਉਹ 2-3 ਮਹੀਨਿਆਂ ਬਾਅਦ ਫਿਰ ਜਦੋਂ ਆਇਆ ਨਾ, ਮੱਥਾ ਟੇਕਣ ਨਹੀਂ ਦਿੱਤਾ। ਸੰਗਤ ਨੇ, ਕੀਰਤਨ ਵਾਲਿਆਂ ਨੇ ਫੜ ਲਿਆ, ਫੜ ਕੇ ਜਦੋਂ ਲੱਗੇ ਕੁਛ ਨੂੰ ਮੁੱਕੀ ਮਾਰਨ, ਉਹ ਕਹਿੰਦਾ, ਮੇਰਾ ਕਸੂਰ ਕੀ ਹੈ, ਦੱਸੋ ਤਾਂ ਸਹੀ। ਉਧਰ ਕਲਗੀਧਰ ਪਾਤਸ਼ਾਹ ਵੀ ਆ ਗਏ। ਕਹਿੰਦਾ ਵੀ ਐਂ ਨਹੀਂ ਕਹਿਣਾ ਤੁਸੀਂ, ਮੈਨੂੰ ਦੱਸੋ ਤਾਂ ਸਹੀ ਕੀ ਗੱਲ ਹੋਈ। ਕਹਿੰਦਾ ਜੀ ਇਹਨੂੰ ਪੁੱਛੋ। ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ। ਸੁਸਰਾ ਕਹਿੰਦਾ ਵੀ ਮੈਂ ਕੀ ਆ, ਮੈਨੂੰ ਤਾਂ ਕੁੱਟਦੇ ਆ, ਮੈਨੂੰ ਤਾਂ ਮਾਰਦੇ ਆ। ਨਹੀਂ ਵੀ ਦੱਸੋ ਕੀ ਗੱਲ ਆ? ਕਹਿੰਦਾ ਜੀ ਅੱਜ 2 ਮਹੀਨੇ ਹੋ ਗਏ ਸਾਨੂੰ ਫਿੱਟੇ ਮੂੰਹ ਕਹਿ ਕੇ ਗਿਆ ਸੀ, ਕੀਰਤਨ ਕਰਦਿਆਂ ਨੂੰ, ਕੀਰਤਨ ਸੁਣਦਿਆਂ ਨੂੰ। ਕਹਿੰਦਾ ਜੀ ਹਾਂ, ਮੇਰਾ ਚੇਤਾ ਆ ਗਿਆ। ਚੱਲ ਇਉਂ ਗੱਲ ਆ, ਮੈਨੂੰ ਭਾਵੇਂ ਮਾਰ ਦਿਓ, ਕਲਗੀਧਰ ਪਾਤਸ਼ਾਹ ਜਾਣੋ, ਜਿਵੇਂ ਮਰਜ਼ੀ ਕਰੋ, ਜਿਹੜੀ ਮਰਜ਼ੀ ਸਜ਼ਾ ਦੇ ਦਿਓ, ਵੀ ਰਾਗੀਆਂ ਤੇ ਗ੍ਰੰਥੀਆਂ ਨੂੰ ਪੁੱਛੋ ਵੀ ਉੱਥੇ ਸ਼ਬਦ ਕਿਹੜਾ ਪੜ੍ਹਦੇ ਸੀ। ਸੰਗਤਾਂ ਵੀ ਮੁੱਕਰ ਗਈਆਂ, ਕਹਿੰਦੇ ਸਾਨੂੰ ਪਤਾ ਹੀ ਨਹੀਂ। ਤੇ ਕੀਰਤਨ ਕਰਨ ਵਾਲੇ ਵੀ ਕਹਿੰਦੇ ਸਾਨੂੰ ਨਹੀਂ ਪਤਾ ਵੀ ਕਿਹੜਾ ਸ਼ਬਦ। ਕਹਿੰਦਾ ਮੇਰੀ 2 ਮਹੀਨਿਆਂ ਦੀ ਫਿੱਟੇ ਮੂੰਹ ਤਾਂ ਯਾਦ ਰੱਖੀਂ, ਕੀਰਤਨ ਦਾ ਪਤਾ ਹੀ ਨਹੀਂ ਕਿਹੜਾ ਸੀ। ਇਹ ਸਾਡੇ 'ਚ ਕਹਾਣੀ ਵਰਤਣੀ, ਕੋਸ਼ਿਸ਼ ਕਰੀਏ। ਬੜਾ ਸਿਆਣ ਕਹਿੰਦਾ, ਮੈਨੂੰ ਤੁਹਾਡਾ ਪਿਆਰ ਬਹੁਤ ਆਉਂਦਾ, ਮੈਨੂੰ ਐਂ ਲੱਗਦਾ ਜਿਵੇਂ ਮੈਂ ਤੁਹਾਡੇ ਵਿੱਚ ਆਪਣੇ ਹੀ, ਤੁਸੀਂ ਮੈਨੂੰ ਆਪਣੇ ਲੱਗਦੇ, ਕਿਉਂਕਿ ਤੁਸੀਂ ਸਰੋਤੇ ਵੀ ਬਹੁਤ ਵਧੀਆ, ਦਾਨੀ ਵੀ ਹੈ, ਪਿਆਰ ਵੀ ਮੁਹੱਬਤ ਵੀ ਕਰਦੇ, ਪਰ ਐਸਾ ਪਿਆਰ ਕਰੋ ਜਿਹੜਾ ਖਹਿੜਾ ਸਤਿਗੁਰ ਕਰੇ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ। ਆਠ ਪਹਿਰ ਪ੍ਰਭ ਜਾਣੋ ਮੇਰੇ। ਐਸੀ ਪ੍ਰੀਤ ਕਰੋ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਤੁਧ ਹੋਏ। ਇਹ ਵੀ ਬਾਣੀ ਹੈ। ਸਵਾਲ ਰੱਖਦਾ ਆਪਣੇ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਤੁਧ ਹੋਏ। ਅਬਟੇ ਤੁਧ ਕੋ ਖਪਣ ਨ ਦੇ, ਐਸੀ ਪ੍ਰੀਤ ਕਰ ਮਨ ਮੇਰੇ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ, ਐਸੀ ਪ੍ਰੀਤ ਕਰ ਮਨ ਮੇਰੇ। ਦੱਸ ਹੀ ਦਵਾਂ ਵੀ ਪ੍ਰੀਤ ਇੱਕ ਸਵਾਲ ਰੱਖਿਆ ਸਾਡੇ ਤੇ ਸਮੇਂ ਵਿੱਚ ਕਹਿ ਦੇਵਾਂ, ਜਦ ਨੂੰ ਆਪਣੇ ਪ੍ਰਚਾਰਕ ਆ ਜਾਣਗੇ।
ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰ, ਕਹੇ ਜੀ ਕਰੀਏ ਜੀ, ਜੈਸੀ ਜਲ ਦੁੱਧ ਹੋਏ। ਆਪਣੇ ਕੋਲ ਦੁੱਧ ਵੀ ਹੈ ਤੇ ਪਾਣੀ ਵੀ ਹੈ। ਆਪਣੇ ਕੋਲ ਮਟਕਾ ਵੀ ਹੈ ਦੁੱਧ ਦਾ, ਉਹਦੇ ਵਿੱਚ ਅੱਧਾ ਕੁ ਮਟਕਾ ਨਾ ਦੁੱਧ ਦਾ, ਉਹਦੇ ਵਿੱਚ ਪਾਣੀ ਪਾ ਦਈਏ। ਦੁੱਧ ਕਹਿੰਦਾ, ਆ ਮਿੱਤਰਾ ਆ ਗਿਆ ਨਾ, ਲੈ ਮੇਰਾ ਚਿੱਟਾ ਰੰਗ ਵੀ ਲਾ ਲੈ। ਲੈ ਜਿਸ ਕਮਰੇ ਵਿੱਚ ਮੈਂ ਰਹਿੰਦਾ, ਤੂੰ ਵੀ ਉੱਥੇ ਰਹਿ। ਕਿੰਨਾ ਪਿਆਰ ਪੈ ਗਿਆ ਪਾਣੀ ਤੇ। ਪਾਣੀ ਜਿਹੜਾ ਮੁਫਤ ਪਿਲਾਇਆ ਜਾਂਦਾ, ਦੁੱਧ ਨਹੀਂ ਪਿਲਾਇਆ ਜਾਂਦਾ। ਇਹ 12 50-60 ਰੁਪਏ ਕਿਲੋ ਹੈ। ਹੁਣ ਤਾਂ ਡੈਰੀਆਂ 'ਚ ਪਾਉਣ ਲੱਗ ਗਏ। ਅੱਗੇ ਕਹਿੰਦੇ ਹੁੰਦੇ ਦੁੱਧ ਤੇ ਪੁੱਤ ਨਹੀਂ ਵੇਚਣਾ, ਹੁਣ ਤਾਂ ਪੁੱਤ ਵੀ ਵਿਕ ਗਏ, ਦੁੱਧ ਵੀ ਵਿਕ ਗਿਆ। ਕਮਜ਼ੋਰੇ ਹੋ ਗਏ ਅਸੀਂ, ਕਮਜ਼ੋਰੇ ਆਪ ਆਪ ਹੋ ਗਏ ਤੇ ਲਾਲਚ ਬਣ ਗਿਆ। ਮਾਇਆ ਮਨੋ ਨਾ ਵਿਸਰੈ, ਮੰਗੇ ਦਾ ਮਨ। ਸਾਡੇ ਕੋਲ ਮਾਇਆ ਨਹੀਂ ਭੁੱਲਦੀ। ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਜੇ ਕੋਈ ਜਲ ਤੇ ਦੁੱਧ ਨੂੰ ਖਰੀਦ ਕੇ ਵੀ ਲੈ ਗਏ ਨਾ, ਉੱਤੇ ਚੁੱਲ੍ਹੇ ਤੇ ਰੱਖਤਾ ਹੈ, ਕਿਸੇ ਪਤੀਲੇ ਵਿੱਚ ਪਾ ਕੇ ਅੱਗ ਬਾਲਤੀ ਤੇ ਹੁਣ ਪਾਣੀ ਬੋਲਿਆ। ਕਹਿੰਦਾ, ਦੁੱਧ ਮਿੱਤਰਾ, ਤੂੰ ਤਾਂ ਮੈਨੂੰ ਆਪਣਾ ਚਿੱਟਾ ਵੀ ਰੰਗ ਦਿੱਤਾ, ਜਿੰਨੀ ਤੇਰੀ ਕੀਮਤ ਸੀ ਓਨੀ ਮੇਰੀ ਕੀਮਤ ਵਧਾਈ, ਤੂੰ ਮੇਰਾ ਭਰਾ ਬਣਿਆ, ਹੁਣ ਮੈਂ ਤੈਨੂੰ ਜਲਣ ਨਹੀਂ ਦਿੰਦਾ। ਹੇਠਾਂ ਅੱਗ ਬਾਲ ਦਿੱਤੀ ਹੈ ਤੇ ਹੁਣ ਮੈਂ ਇਹ ਤੇਰੇ ਨਾਲ ਉੱਤੇ ਨਾ ਜਲਾਂਗਾ। ਦੁੱਧ ਬੋਲਿਆ, ਕਹਿੰਦਾ, ਮਿੱਤਰਾ, ਤੂੰ ਮੇਰਾ ਭਰਾ ਬਣਿਆ ਹੋਇਆ, ਫਿਰ ਮੇਰਾ ਮਿੱਤਰ ਬਣਿਆ ਹੋਇਆ, ਮੈਂ ਤੇਰਾ ਜਲਣਾ ਬਰਦਾਸ਼ਤ ਨਹੀਂ ਕਰਦਾ, ਜਿਹੜਾ ਜਲਾਏਗਾ ਮੈਂ ਉਸ ਨੂੰ ਬੁਝਾਵਾਂਗਾ। ਦੁੱਧ ਫਿਰ ਪਿਆਰ ਵਿੱਚ ਉਬਾਲਾ ਖਾਂਦਾ, ਉਬਾਲਾ ਖਾ ਕੇ ਫਿਰ ਅਗਨੀ ਨੂੰ ਬੁਝਾਉਂਦਾ। ਜਿੱਦੇ ਅਸੀਂ ਪਿਆਰ ਦਾ ਉਬਾਲਾ ਖਾਣ ਲੱਗੇ ਨਾ, ਸਾਡਾ ਸੁਖੀ ਵਸੇ ਮੁਲਕ ਪਰਿਵਾਰਾਂ ਕੀ, ਸਾਰਾ ਮੁਲਕ ਹੀ ਸੁਖੀ ਵਸ ਜਾਣਾ। ਅਸੀਂ ਗੁਰਬਾਣੀ ਤੇ ਚੱਲੇ, ਹਲੇ ਗੁਰਬਾਣੀ ਤੇ ਚੱਲੇ ਨਹੀਂ, ਕੀ ਹੋ ਗਿਆ? ਦਾਨ ਵੀ ਕਰ ਲਾਂਗੇ ਬਹੁਤ ਵੱਡਾ, ਬਿਲਡਿੰਗ ਵੀ ਪਾ ਲਾਂਗੇ। ਕਹਿੰਦਾ ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਛ ਢਹਿੰਦਾ, ਢਾਹ ਲਾ ਜਿਹੜਾ ਕੁਛ ਢਹਿੰਦਾ। ਇੱਕ ਪਰ ਬੰਦੇ ਦਾ ਦਿਲ ਨਾ ਥੋੜ੍ਹੀ ਰੱਬ ਦਿਲਾਂ ਵਿੱਚ ਰਹਿੰਦਾ। ਰੱਬ ਦੀ ਪਛਾਣ ਕਰਨੀ ਤਾਂ ਇੱਥੋਂ ਕਰੋ ਵੀ ਇਹਦੇ ਵਿੱਚ ਬੋਲਦਾ ਕੀ ਹੈ, ਇਹਦੇ ਵਿੱਚ ਸੁਣਦਾ ਕੀ ਹੈ, ਇਹਦੇ ਵਿੱਚ ਦੇਖਦਾ ਕੀ ਹੈ। ਕਥਤਾ ਬਕਤਾ ਸੁਣਤਾ ਸੋਈ। ਇਹਦੀ ਪਛਾਣ ਜਿੱਦੇ ਕਰ ਲਈ ਨਾ, ਉਹਦੇ ਤੁਹਾਨੂੰ ਰੱਬ ਮਿਲ ਹੀ ਜਾਣਾ। ਤੁਸੀਂ ਆਪ ਹੀ ਰੱਬ ਬਣ ਜਾਓਗੇ। ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਰੱਬ ਬਣਨਾ, ਖਾਲਸਾ ਖੁਦ ਖੁਦਾ, ਖਾਲਸਾ ਖੁਦ ਖੁਦਾ ਹੈ। ਜਿੱਥੇ ਜਿੱਥੇ ਰੱਬ ਬਣ ਗਿਆ ਨਾ ਬੰਦਾ, ਉੱਥੇ ਸਾਰੀ ਦੁਨੀਆ ਸੁਖੀ ਵਸੇ, ਮੁਲਕ ਪਰਿਵਾਰ ਬਣ ਜਾਣੀ ਹੈ। ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਣੋ ਮੇਰੇ। ਐਸੀ ਪ੍ਰੀਤ ਹੁਕਮ ਪਛਾਨ ਸੋਏ ਕੋ ਜਾਣੈ, ਬੰਦਾ ਕਹੀਐ ਸੋਈ। ਅੱਲੋ ਅਲਖ ਨ ਜਾਈ ਲਖਿਆ, ਗੁੜ ਗੁੜ ਦੀਨਾ ਮੀਠਾ।
ਕਬੀਰ ਸਾਹਿਬ ਕਹਿੰਦੇ, ਮੈਨੂੰ ਐਸਾ ਰਸ ਮਿੱਠਾ ਦਿੱਤਾ ਮੇਰੇ ਮਾਲਕ ਨੇ, ਜਦੋਂ ਮੈਂ ਅੰਦਰ ਲੰਘਾ ਲਿਆ ਨਾ, ਜਿਸੇ ਜਗਾਇਆ ਕੀ ਆਵੇ ਰਸ, ਇਹ ਕਥ ਕਥਾ ਤੁਮ ਜਾਣੀ। ਕਹੇ ਕਬੀਰ, ਕਹਿੰਦਾ ਮੈਨੂੰ ਮੇਰੇ ਮਾਲਕ ਨੇ ਐਸਾ ਮਿੱਠਾ ਰਸ ਦਿੱਤਾ, ਅੱਲਾ ਅਲਖ ਨਾ ਜਾਈ ਲਖਿਆ, ਗੁੜ ਗੁੜ ਦੀਨਾ ਮੀਠਾ, ਗੁੜ ਵਰਗਾ ਰਸ ਲੱਗਾ ਰੱਬ। ਕਹੇ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਨ ਡੀਠਾ। ਸਾਰਿਆਂ ਦੇ ਵਿੱਚ ਰੱਬ ਦੇਖ ਲਿਆ, ਮੇਰਾ ਕਹਿੰਦਾ ਸ਼ੰਕਾ ਨਹੀਂ ਕੋਈ। ਹੁਣ ਆਪਣੀ ਵੀ ਗੱਲ ਕਰਨੀ। ਆਪੇ ਪੁਰਖ ਆਪੇ ਨਾਰੀ, ਮਾਰੂ ਛੋਲੇ। ਆਪੇ ਪੁਰਖ ਆਪੇ ਨਾਰੀ, ਆਪੇ ਪਾਤਸ਼ਾਹ ਆਪੇ ਸਾਰੀ, ਆਪੇ ਕਿਰਪਾ ਦੀ ਜਗ ਖੇਲੇ, ਆਪੇ ਕੀਮਤ ਪਾਈ ਹੈ। ਐਸੀ ਪ੍ਰੀਤ ਕਰੋ ਮਨ ਮੇਰੇ। ਧੀਆਂ ਵਿੱਚ, ਔਰਤ ਵਿੱਚ ਵੀ, ਮਾਂ ਵਿੱਚ ਵੀ, ਟੱਬਰਾਂ ਵਿੱਚ ਵੀ, ਔਰਤ ਔਰ ਪੁਰਖਾਂ ਦੇ ਵਿੱਚ ਵੀ ਰੱਬ ਵਸਦਾ ਹੈ, ਪਰ ਦਿਸਦਾ ਨਹੀਂ। ਇਹਨਾਂ ਅੱਖਾਂ ਨਾਲ ਰੱਬ ਵੇਖਣਾ, ਬਾਬਾ ਫਰੀਦ ਜੀ ਕਹਿੰਦੇ, ਹੋਰ ਅੱਖਾਂ ਨਹੀਂ ਬਣਨੀਆਂ। ਐ ਨੇਤਰੋ ਮੇਰਿਓ, ਏ ਨੇਤਰੋ ਮੇਰਿਓ, ਹਰ ਬਿਨ ਅਵਰ ਨ ਦੇਖੋ ਕੋਈ। ਇਹਨਾਂ ਅੱਖਾਂ ਨਾਲ ਹੀ ਦੇਖਿਆ। ਕਾਗਾ ਕਰੰਗ ਕੰਦੋਲਿਆ, ਸਗਲਾ ਖਾਇਆ ਮਾਸ। ਐ ਦੋਨੇ ਨੈਣ ਮਤ ਸੋ, ਫਿਰ ਦੇਖਣ ਕੀ ਆਸ। ਐਸੀ ਪ੍ਰੀਤ ਕਰੋ ਮਨ ਮੇਰੇ। ਜਦੋਂ ਰੱਬ ਵੇਖਣਾ ਨਾ, ਆਪਣੇ ਵਿੱਚ ਹੀ ਵੇਖਣਾ, ਹੋਰ ਤਾਂ ਰੱਬ ਕਿਤੇ ਤੁਰੇ ਦੇਖ ਸਕਦਾ। ਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਰੱਬ ਬਣਨ ਦੀ ਤਰਤੀਬ ਦਿੰਦੇ ਨੇ, ਤੇ ਐਸੇ ਰੱਬ ਹੀ ਬਣ ਜਾਓ ਤੁਸੀਂ ਆਪ ਹੀ ਸਾਰੇ। ਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਰੱਬ ਬਣਾਉਣ ਵਾਸਤੇ ਆ। ਬਾਬਾ ਕਬੀਰ ਸਾਹਿਬ ਨੂੰ ਪੁੱਛਿਆ ਕਿਸੇ ਨੇ, ਕਹਿੰਦੇ ਜੀ ਮੈਨੂੰ ਰੱਬ ਮਿਲਾ ਦਿਓ। ਕਹਿੰਦੇ ਨਹੀਂ, ਅਸੀਂ ਰੱਬ ਨਹੀਂ ਮਿਲਾ ਸਕਦੇ, ਰੱਬ ਬਣਾ ਸਕਦੇ ਹਾਂ। ਤੇ ਕਿਵੇਂ ਬਣੀਏ ਜੀ ਰੱਬ? ਆਹ ਦੇਖੋ ਆਖਰੀ ਪੰਕਤੀ ਕਵਾਂ ਵੀ ਆਪਾਂ ਕਿਵੇਂ ਰੱਬ ਬਣ ਸਕਦੇ ਹਾਂ। ਕਬੀਰ ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੈਂ ਰਹਾ ਨ ਹੂੰ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰਤਾ ਮਿਟ ਗਿਆ, ਜਦ ਦੇਖਾ ਤਦ ਤੂੰ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ। ਆਠ ਪਹਿਰ ਪ੍ਰਭ ਜਾਣੋ ਮੇਰੇ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ। ਹੁਣ ਪ੍ਰੀਤ ਕਰਨੀ ਨਾ ਕਰਨੀ, ਇਹ ਸੰਗਤਾਂ ਦੀ, ਦੁਨੀਆ ਦੀ ਮਰਜ਼ੀ। ਗੁਰੂ ਨੇ ਸਾਨੂੰ ਪ੍ਰੀਤ ਤੇ ਖੜਾ ਕਰ ਦਿੱਤਾ। ਸਾਚ ਕਹੂੰ ਸੁਣ ਲਿਓ ਸਭੇ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ, ਬੋਲੋ, ਜਿਨ ਪ੍ਰੇਮ ਕੀਓ ਐਂ ਬੋਲਿਆ ਕਰੋ, ਪਤਾ ਲੱਗੇ ਵੀ ਹਾਂ, ਕਥਾ ਵਾਚਕ ਨੂੰ, ਕਿਸੇ ਕੀਰਤਨ ਵਾਲੇ ਨੂੰ ਵੀ ਹਾਂ, ਸੰਗਤਾਂ ਦੀ ਬਾਣੀ ਜ਼ਿਆਦਾ।
ਤਿਨ ਹੀ ਪ੍ਰਭ।
ਹੁਣ ਇਹ ਫੁੱਲਾਂ ਦੀ ਕਿਰਪਾ ਕਰਨੀ, ਸਾਡੇ ਕਥਾ ਵਾਚਕ ਆ ਪਹੁੰਚੇ ਨੇ, ਉਹਨਾਂ ਤੋਂ ਆਪਾਂ ਵਿਚਾਰ ਸੁਣੀਏ। ਲਿਆਓ ਫਤਿਹ ਬੁਲਾ ਦਿਓ, ਕੋਈ ਐਸੀ ਜੀਭ ਕਨੀ ਨਾ ਕਤਰਾ ਦਿਓ, ਦਿਓ ਆਸ਼ੀਰਵਾਦ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ।
ਅਰੇ ਵਧੀਆ ਫਤਿਹ, ਮੇਰੀਆਂ ਧੀਆਂ ਨੇ ਤਾਂ ਬੋਲੀ ਨਹੀਂ ਫਤਿਹ, ਭਰਾਵਾਂ ਨੇ ਬੋਲਦੀ, ਗੱਜ ਕੇ ਬੁਲਾਓ, ਗੁਰੂਆਂ ਦੀ ਖੁਸ਼ੀ ਹੈ, ਪ੍ਰਕਾਸ਼ ਦਿਹਾੜਾ ਆਪਣਾ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।